ਦੀਨਾਨਗਰ ਦੇ ਬਹਿਰਾਮਪੁਰ ਰੋਡ ਤੇ ਰੇਲਵੇ ਕ੍ਰਾਸਿੰਗ ਤੇ ਨਵੇਂ ਬਣ ਰਹੇ ਓਵਰਬ੍ਰਿਜ, ਜੋ ਕਿ ਕਰੀਬ ਪਿਛਲੇ 5 ਸਾਲ ਤੋਂ ਬਣ ਰਿਹਾ, ਇਸ ਦੀ ਉਸਾਰੀ ਦਾ ਕੰਮ ਪੂਰਾ ਨਾ ਹੋਣ ਤੇ ਸ਼ਹਿਰ ਦੇ ਲੋਕਾਂ ਵੱਲੋਂ ਧਰਨੇ ਮੁਜ਼ਾਹਰੇ ਕੀਤੇ ਜਾ ਰਹੇ ਨੇ। ਦੂਜੇ ਪਾਸੇ ਸੂਬੇ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚਕ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਹੈ ਤੇ ਕਿਹਾ ਕਿ ਅਪ੍ਰੈਲ ਤੱਕ ਇਸ ਨੂੰ ਤਿਆਰ ਕਰਕੇ ਲੋਕਾਂ ਦੇ ਸਪੁਰਦ ਕੀਤਾ ਜਾਵੇਗਾ। ਇਸ ਮੌਕੇ ਕੈਬਨਿਟ ਮੰਤਰੀ ਦਾ ਕਹਿਣਾ ਸੀ ਕਿ ਪੁਲ ਬਣਾਉਣ ਵਿੱਚ ਇਸ ਵੇਲੇ ਕੋਈ ਅੜਚਨ ਨਹੀਂ ਹੈ, ਪੁਲ ਦੀ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਭ ਦਾ ਸ਼ੁਕਰੀਆ, ਪ੍ਰੈਸ ਵਾਲੇ ਦੋਸਤਾਂ ਮਿੱਤਰਾਂ ਦਾ। ਮੈਂ ਦੀਨਾਨਗਰ ਨਵੇਂ ਸਾਲ 'ਚ ਪਹਿਲੀ ਵਾਰ ਆ ਰਿਹਾ, ਤੁਹਾਨੂੰ ਸਭ ਨੂੰ ਮੁਬਾਰਕਾਂ ਇਸ ਵਰ੍ਹੇ ਦੀਆਂ, ਔਰ ਇਹ ਵਰ੍ਹਾ ਤੁਹਾਡੀ ਸਾਡੀ ਜ਼ਿੰਦਗੀ 'ਚ ਚੰਗਾ ਆਵੇ, ਇਸ ਦੀਆਂ ਦੁਆਵਾਂ ਵੀ ਨੇ, ਸਾਡੀਆਂ ਖੁਆਇਸ਼ਾਂ। ਸੋ ਅੱਜ ਜਿਹੜਾ ਫਲਾਈਓਵਰ ਦੀਨਾਨਗਰ ਦੇ ਅੰਦਰ ਬਣ ਰਿਹਾ, ਦੀਨਾਨਗਰ ਤੋਂ ਬਹਿਰਾਮਪੁਰ ਰੋਡ ਦੇ ਉੱਤੇ, ਕਾਫੀ ਲੰਬੇ ਸਮੇਂ ਤੋਂ ਇਹਦਾ ਕੰਮ ਲੱਗਿਆ, ਔਰ ਜਿਸ ਤਰ੍ਹਾਂ ਮੈਨੂੰ ਫੀਡਬੈਕ ਅੱਜ ਮਿਲੀ ਹੈ, ਉਹਦੇ ਮੁਤਾਬਕ ਇਹਨੂੰ ਬਹੁਤ ਜਲਦੀ, ਮੈਂ ਸਮਝਦਾ ਵੀ ਡੇਢ ਕੁ ਮਹੀਨੇ ਦੇ ਪੀਰੀਅਡ ਦੇ ਦੌਰਾਨ ਜਾਂ ਵੱਧ ਤੋਂ ਵੱਧ 2 ਮਹੀਨੇ ਇਹਨੂੰ ਅਸੀਂ ਮਹਿਸੂਸ ਕਰਦੇ ਹਾਂ ਵੀ ਬਣ ਕੇ ਤਿਆਰ ਹੋ ਜਾਊਗਾ। ਸੋ ਦੀਨਾਨਗਰ ਦੇ ਲੋਕਾਂ ਦੀ ਜਿਹੜੀ ਮੈਂ ਸਮਝਦਾ ਵੀ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀਗੀ। ਮੈਂ ਖੁਦ ਵੀ ਇਸ ਰਾਹ ਦੇ ਉੱਤੇ ਆਉਂਦਾ ਜਾਂਦਾ ਰਿਹਾ ਔਰ ਕਾਫੀ ਲੰਬਾ ਜਾਮ ਇੱਥੇ ਲੱਗਦਾ ਰਿਹਾ ਰੇਲਵੇ ਦੀ ਜਦੋਂ ਆਵਾਜਾਈ ਹੁੰਦੀ ਹੈ। ਸੋ ਇਹ ਤੋਂ ਨਿਜਾਤ ਮਿਲੇ ਸਾਡੇ ਪਿਆਰੇ ਸ਼ਹਿਰ ਵਾਸੀਆਂ ਨੂੰ, ਇਹਦੇ ਲਈ ਜਿਹੜਾ ਹੈ ਉਹ ਅੱਜ ਮੈਂ ਇੱਥੇ ਇਹਦਾ ਨਿਰੀਖਣ ਕਰਨ ਲਈ ਆਇਆ। ਸੋ ਇਹ ਲਗਭਗ 57 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਤਿਆਰ ਹੋਣਾ। 40 ਕਰੋੜ ਰੁਪਈਆ ਦੇ ਆਪਣੀ ਲਾਗਤ ਆ, ਕੁਝ ਇਹਨਾਂ ਦੇ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਿਹੜਾ ਉਹ ਕਰਨਾ, ਟੋਟਲ 57 ਕਰੋੜ ਰੁਪਈਆ ਇਹਦੇ ਉੱਤੇ ਲਾਗਤ ਆ ਰਹੀ ਹੈ ਤੇ 750 ਮੀਟਰ ਇਹ ਲੰਬਾ ਬਹੁਤ ਸ਼ਾਨਦਾਰ ਪੁਲ, ਫਲਾਈਓਵਰ ਜਿਹੜਾ ਉਹ ਉਹਦੀਆਂ ਤਿਆਰੀਆਂ ਨੂੰ ਅੰਤਮ ਸੂਹ ਦਿੱਤੀ ਜਾ ਰਹੀ ਹੈ। ਸੋ ਮੇਰੇ ਨਾਲ ਅੱਜ ਰੇਲਵੇ ਦੇ ਇੰਜੀਨੀਅਰ, ਸਾਡੇ PWD ਦੇ ਇੰਜੀਨੀਅਰ, ਸਾਡੇ ਜ਼ਿਲ੍ਹੇ ਦੇ ਅਧਿਕਾਰੀ ਸਾਹਿਬਾਨ ਔਰ ਸਾਡੇ ਹਲਕਾ ਇੰਚਾਰਜ ਮੇਰੇ ਵੱਡੇ ਭਰਾ ਸ਼ਮਸ਼ੇਰ ਸਿੰਘ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਨੇ, ਸਾਰਿਆਂ ਨੇ ਅੱਜ ਅਸੀਂ ਇਹ ਮਤਲਬ ਜਿਹੜੀ ਕਹਿ ਸਕਦੇ ਹਾਂ ਵੀ ਇੱਕ ਵੱਡੀ ਉਮੀਦ ਸਾਨੂੰ ਲੱਗੀ ਹੈ ਕਿ ਇਹ ਪੁਲ ਜਲਦੀ ਬਣ ਕੇ ਤਿਆਰ ਹੋਏਗਾ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਤੁਰੇ ਆ, ਸੋ ਜਿੱਥੇ ਬਾਕੀ ਕੰਮ ਹੋ ਰਹੇ ਆ ਪੰਜਾਬ ਦੇ ਅੰਦਰ, ਆਮ ਆਦਮੀ ਕਲੀਨਿਕ ਬਣ ਰਹੇ ਆ, ਹਜ਼ਾਰਾਂ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲ ਰਹੀਆਂ ਨੇ, ਲੋਕਾਂ ਨੂੰ ਸੇਵਾਵਾਂ ਡੋਰ ਟੂ ਡੋਰ ਘਰ ਜਾ ਕੇ ਮਿਲਣ ਦੇ ਜਿਹੜੇ ਆ ਉਹ ਮਾਰਗ ਤੈਅ ਕਰ ਲਏ ਗਏ ਆ। ਸੋ ਸਕੂਲ ਆਫ ਐਮੀਨੈਂਸ ਬਣ ਰਹੇ ਆ, ਹੈਲਥ ਦੇ ਅੰਦਰ ਬੜਾ ਕੁਝ ਲੈ ਕੇ, ਬਹੁਤ ਕੁਝ ਲੈ ਕੇ, ਮੇਰੇ ਕਹਿਣ ਤੋਂ ਭਾਵ ਵੀ ਜਿੱਥੇ ਬਾਕੀ ਰੋਡਸ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ, ਸੋ ਉਹਦੇ ਨਾਲ ਨਾਲ ਜਿਹੜੀ ਕਨੈਕਟੀਵਿਟੀ ਹੈ ਉਹਦੇ ਲਈ ਵੀ ਸਰਕਾਰ ਦੀ ਪਹੁੰਚ ਜਿਹੜੀ ਆ ਉਹ ਬੜੀ ਸੰਜੀਦਾ।
ਸਰ, ਆਪਾਂ ਪੁਲ ਦੀ ਗੱਲ ਕਰੀਏ, ਪੁਲ ਡਿਲੇ ਕਿਉਂ ਹੋ ਰਿਹਾ ਇੰਨਾ?
ਸੋ ਇਹ ਪੁਲ ਕਿਹੜੇ ਕਾਰਨਾਂ ਕਰਕੇ ਇਹ ਲੇਟ ਹੋਇਆ, ਇਹ ਤਾਂ ਮੈਂ ਸਮਝਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸੋ ਮੈਂ ਅੱਜ ਪਤਾ ਵੀ ਕੀਤਾ, ਫਾਈਨੈਂਸ਼ੀਅਲੀ ਪ੍ਰੋਬਲਮ ਕੋਈ ਨਹੀਂ, ਪੂਰਾ ਫੰਡ ਪਿਆ ਤੇ
ਪਰ ਸਰ, ਸੰਬੰਧਿਤ ਮਹਿਕਮਾ ਕਹੀ
ਤੁਹਾਡਾ
ਡਿਪਾਰਟਮੈਂਟਾਂ ਦੇ ਕੋਲ।
ਸਰ,
ਅਧਿਕਾਰੀ ਜਿਹੜਾ ਐਸਡੀਓ ਨੂੰ ਫੋਨ ਕਰੋ, ਕਹਿੰਦਾ ਸਾਡੇ ਕੋਲ ਫੰਡ ਹੀ ਕੋਈ ਨਹੀਂ, ਨਾ ਕਹਿੰਦਾ ਫੋਨ ਚੁੱਕ ਕਰਾਈ, ਨਾ ਉਹ ਗੱਲ
ਸਾਡੇ ਕੋਲ ਫੰਡ ਹੀ ਇੰਨਾ ਹੈ।
ਮੈਂ ਅੱਜ ਮੀਡੀਆ ਦੇ ਸਾਹਮਣੇ ਕਹਿ ਰਿਹਾ, ਮਤਲਬ ਕੋਈ ਫੰਡ ਦੀ ਪ੍ਰੋਬਲਮ ਨਹੀਂ, ਕੋਈ ਫੰਡ ਦੀ ਪ੍ਰੋਬਲਮ ਨਹੀਂ।
ਕਰਦੇ ਨੇ।
ਤੁਸੀਂ ਉਹਨਾਂ ਤੋਂ ਵੀ ਮੇਰੇ ਸਾਹਮਣੇ ਵਾਈਟ ਲਵੋ ਔਰ ਪੂਰੇ ਫੰਡਸ ਹੈਗੇ ਆ। ਔਰ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਵੀ ਅਪ੍ਰੈਲ ਅੱਧ ਦੇ ਵਿੱਚ ਇਹ ਪੁਲ ਬਣਾ ਕੇ ਅਸੀਂ ਆਪਣੇ ਪਿਆਰੇ ਸ਼ਹਿਰ ਵਾਸੀਆਂ ਨੂੰ ਮਤਲਬ ਜਿਹੜਾ ਸਪੁਰਦ ਕਰਨਾ। ਔਰ ਇਹਦੇ ਲਈ ਦਿਨ ਰਾਤ ਜਿੱਥੇ ਫਿਜ਼ੀਕਲੀ ਕੰਮ ਹੋ ਰਿਹਾ, ਟੈਕਨੀਕਲੀ ਕੰਮਾਂ ਦੇ ਉੱਤੇ ਵੀ ਵਰਕ ਕੀਤਾ ਜਾ ਰਿਹਾ। ਸੋ ਮੈਂ ਵੀ ਅੱਜ ਆਇਆ, ਸੋ ਮੈਂ ਵੀ ਅਧਿਕਾਰੀ ਸਾਹਿਬਾਨਾਂ ਨੂੰ ਅਪੀਲ ਕੀਤੀ ਹੈ ਮੈਨੂੰ ਪੁਲ ਨੂੰ ਜਲਦੀ ਬਣਾਇਆ ਜਾਵੇ। ਸੋ ਆਸ ਉਮੀਦ ਕਰੋ ਵੀ ਇਹ ਅਪ੍ਰੈਲ ਦੇ ਅੱਧ ਤੱਕ ਇਹ ਪੁਲ ਬਣ ਕੇ ਸ਼ਹਿਰ ਵਾਸੀਆਂ ਨੂੰ ਸਪੁਰਦ ਕਰਾਂਗੇ।
ਰੇਲਵੇ ਦੀ ਕੋਈ ਅੜਚਨ ਨਹੀਂ ਸਰ?